ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਆਪਾਂ ਅੱਜ ਤੁਹਾਡੇ ਲਈ ਬਾਗ ਤੇ ਫੁਲਕਾਰੀ ਵਾਲਾ ਸੂਟ ਲੈ ਕੇ ਆਏ ਆਂਗੇ। ਇਹ ਸਾਰੇ ਹੱਥ ਦਾ ਬਣੇ ਹੋਏ ਨੇ ਦੋਨੋਂ, ਤੇ ਬਹੁਤ ਸੋਹਣਾ ਜਿਹੜਾ ਇਹ ਬਾਗ ਹੈ ਤੇ ਫੁਲਕਾਰੀ ਵਾਲਾ ਸੂਟ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਇਹ ਤੁਸੀਂ ਬਾਗ ਦੇਖ ਸਕਦੇ ਹੋ, ਇਹਦਾ ਹਲਕਾ ਬਰਾਊਨ ਟਾਈਪ ਜੇ ਕਲਰ ਹੈ, ਮਹਿਰੂਨ ਬਰਾਊਨ ਜਿਹਾ ਕਲਰ ਹੈ ਇਹਦਾ, ਤੇ ਇਹਦੇ ਵਿੱਚ ਚਾਰ ਕਲਰ ਪਾਏ ਗਏ ਨੇ ਜੀ। ਤੇ ਦੇਖੋ, ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ, ਕਲੀਅਰ ਦਿਸ ਰਿਹਾ ਹੈਗਾ ਇਹਦੇ ਵਿੱਚ ਕਿੰਨੇ ਡਿਜ਼ਾਈਨ ਨੇ। ਹਰੇਕ ਬਾਕਸ ਅਲੱਗ-ਅਲੱਗ ਡਿਜ਼ਾਈਨ ਨਾਲ ਜਿਹੜਾ ਭਰਿਆ ਹੋਇਆ ਹੈਗਾ, ਪੂਰਾ ਭਰਿਆ ਜਾਣਾ ਜੀ ਇਹ ਬਾਗ। ਹਜੇ ਅੱਧਾ ਵੀ ਚੱਲ ਰਿਹਾ ਇਹਦਾ ਕੰਮ, ਅੱਧਾ ਜਿਹੜਾ ਵਰਕ ਹੋਇਆ ਇਹ 'ਤੇ। ਇਹ ਤੁਸੀਂ ਦੇਖ ਸਕਦੇ ਹੋ ਪੁੱਠੀ ਸਾਈਡ ਤੋਂ, ਇਹ ਹੱਥ ਦਾ ਬਣਿਆ ਹੋਇਆ ਜੀ, ਹੱਥ ਦੀ ਕਢਾਈ ਦਾ ਗਾ, ਖੱਦਰ ਦਾ ਇਹ ਬਾਗ ਹੈ ਜੀ। ਬਾਕੀ ਵਰਕ ਤੁਹਾਡੇ ਸਾਹਮਣੇ ਹੈ ਜੀ, ਕਿੰਨਾ ਸੋਹਣਾ ਲੱਗ ਰਿਹਾ ਹੈਗਾ ਵਰਕ ਕੀਤਾ ਹੋਇਆ ਇਸ ਤੇ। ਇਹ ਦੇਖੋ, ਚਿੜੀਆਂ ਬਣੀਆਂ ਹੋਈਆਂ ਨੇ ਇਹਦੇ ਵਿੱਚ, ਫੁਲਕਾਰੀ ਦੇ ਬਹੁਤ ਤਰ੍ਹਾਂ ਦੇ ਫੁੱਲ ਬਣੇ ਹੋਏ ਨੇ। ਜਿਵੇਂ ਜ਼ਿਆਦਾਤਰ ਆਪਾਂ ਬਾਗ ਦੇ ਵਿੱਚ ਤਿੰਨ ਜਾਂ ਚਾਰ ਡਿਜ਼ਾਈਨ ਹੁੰਦੇ ਨੇ, ਇਹਦੇ ਵਿੱਚ 8 ਤੋਂ 9 ਡਿਜ਼ਾਈਨਾਂ ਦੇ ਵਿੱਚ ਇਹਦੇ ਜਿਹੜੇ ਬਾਕਸ ਨੇ ਜੇ ਉਹ ਭਰੇ ਹੋਏ ਨੇ ਜੀ। ਵਿੱਚ ਬੇਲਾਂ ਵੀ ਨੇ, ਵਿੱਚ ਲਾਈਨਾਂ ਵੀ ਬਣੀਆਂ ਹੋਈਆਂ ਨੇ, ਚਿੜੀਆਂ ਬਣੀਆਂ ਹੋਈਆਂ ਨੇ, ਫੁਲਕਾਰੀ ਦੇ ਫੁੱਲ ਕਈ ਤਰ੍ਹਾਂ ਦੇ ਬਣੇ ਹੋਏ ਨੇ। ਇਹ ਦੇਖ ਸਕਦੇ ਹੋ ਤੁਸੀਂ, ਚਿੜੀ ਕਿੰਨੀ ਸੋਹਣੀ ਬਣੀ ਹੋਈ ਹੈ। ਫੁਲਕਾਰੀ ਤੇ ਬਾਗ ਇੱਕ ਐਸੀ ਚੀਜ਼ ਹੈ ਜੀ ਜਿਹਦਾ ਕਦੇ ਵੀ ਟਰੈਂਡ ਨਹੀਂ ਗਿਆ। ਇਹ ਸਾਡੀਆਂ ਵੀ ਪਹਿਲਾਂ ਪੁਰਾਣੇ ਬਜ਼ੁਰਗਾਂ ਤੋਂ ਹੀ ਸ਼ੁਰੂ ਹੋਇਆ ਹੋਇਆ ਹੈਗਾ, ਪਰ ਉਹ ਪੁਰਾਣੇ ਸਮੇਂ ਵਾਲੀਆਂ ਚੀਜ਼ਾਂ ਤਾਂ ਅੱਜ ਕੱਲ੍ਹ ਕਾਹਨੂੰ ਮਿਲਦੀਆਂ ਨੇ ਜੀ। ਆਪਾਂ ਕੋਸ਼ਿਸ਼ ਇਹ ਕਰੀਏ ਵੀ ਪੁਰਾਣਾ ਜਿਹੜਾ ਆਪਣਾ ਸੱਭਿਆਚਾਰ ਹੈ, ਆਪਾਂ ਹੁਣ ਕਾਇਮ ਰੱਖ ਸਕੀਏ। ਦੇਖੋ, ਸਾਡੀਆਂ ਦਾਦੀਆਂ ਨਾਨੀਆਂ ਵੀ ਹੱਥਾਂ ਦੇ ਬਾਗ ਕੱਢਦੀਆਂ ਹੁੰਦੀਆਂ ਸੀਗੀਆਂ। ਸਾਡੇ ਕੋਲ, ਮੇਰੇ ਕੋਲ ਵੀ ਇੱਕ ਪੁਰਾਣਾ ਬਾਗ ਪਿਆ ਜੀ, ਉਹ ਬਹੁਤ ਸੋਹਣਾ ਕੱਢਿਆ ਹੋਇਆ ਗਾ। ਉਹ ਮੇਰੀ ਨਾਨੀ ਜੀ ਦੀ ਦਾਦੀ ਦਾ ਵਰਕ ਕੀਤਾ ਹੋਇਆ, ਤੇ ਇਸ ਬਾਗ 'ਤੇ ਵੀ ਐਵੇਂ ਬਹੁਤ ਸੋਹਣੇ ਜਿਹੜਾ ਫੁੱਲ ਬੂਟੇ ਨੇ ਪਾਏ ਹੋਏ ਨੇ। ਇਹ ਦੇਖ ਸਕਦੇ ਹੋ ਜੀ, ਇਹ ਸੂਟ ਹੈ ਪੂਰਾ ਵੀ, ਸ਼ਰਟ 'ਤੇ ਇਹਦੇ ਕੰਮ ਕੀਤਾ ਹੋਇਆ ਤੇ ਇਹਦਾ ਦੁਪੱਟਾ ਗਾ। ਇਹ ਫੁਲਕਾਰੀ ਵਾਲਾ ਸੂਟ ਕਹਿ ਦਿੰਦੇ ਹਾਂ। ਇਹ ਜਿਹੜਾ ਸੂਟ ਹੈ ਜੀ, ਦੇਖੋ, ਇਸ ਤਰ੍ਹਾਂ ਤਿੰਨ ਲਾਈਨਾਂ ਸੂਟ ਦੇ ਵਿੱਚ ਫੁਲਕਾਰੀ ਦੀਆਂ ਪਾਈਆਂ ਗਈਆਂ ਨੇ, ਵਿੱਚ ਬੂਟੀਆਂ ਨੇ। ਤੁਸੀਂ ਕੰਮ ਤੁਹਾਨੂੰ ਖੁਦ ਨੂੰ ਦਿਸ ਰਿਹਾ ਜੀ ਵੀ ਕਿੰਨਾ ਸੋਹਣਾ ਕੀਤਾ ਹੋਇਆ ਗਾ। ਜੇਕਰ ਤੁਸੀਂ ਇਹ ਸੂਟ ਤਿਆਰ ਕਰਾਉਣੇ ਨੇ ਜੀ, ਤਾਂ ਮੈਨੂੰ ਕਮੈਂਟ ਦੇ ਵਿੱਚ ਮੈਸੇਜ ਕਰ ਸਕਦੇ ਹੋ। ਬਾਕੀ ਮੈਂ ਡਿਸਕ੍ਰਿਪਸ਼ਨ 'ਚ ਆਪਣਾ ਜਿਹੜਾ ਫੋਨ ਨੰਬਰ ਹੈ ਉਹ ਦੇ ਦੂੰਗੀ, ਪਰ ਸਿਰਫ ਤੁਸੀਂ ਜਿਹੜਾ ਕੋਈ ਕੰਮ ਲਈ ਫੋਨ ਜਾਂ ਮੈਸੇਜ ਕਰ ਸਕਦੇ ਹੋ। ਇਹ ਦੇਖੋ ਜੀ, ਇਹ ਬਾਜੂ ਤੇ ਇਹਦਾ ਕੰਮ ਹੋਇਆ ਹੋਇਆ ਗਾ, ਤੇ ਇਹ ਸ਼ਰਟ ਤੇ ਤਿੰਨ ਲਾਈਨਾਂ ਪਾ ਕੇ ਜੀ ਇਸ ਤੋਂ ਵਿੱਚ ਬੂਟੀਆਂ ਨੇ। ਇਸੇ ਤਰੀਕੇ ਨਾਲ ਜੀ ਇਹਦਾ ਮੈਚਿੰਗ ਇਹਦੇ ਨਾਲ ਫੁਲਕਾਰੀ ਵਰਕ ਵੀ ਦੁਪੱਟੇ ਤੇ ਕੀਤਾ ਹੋਇਆ। ਇਹ ਜਿਹੜਾ ਕੱਪੜਾ ਜੀ ਸੂਟ ਦਾ, ਇਹ ਪਿਓਰ ਕਰੇਬ ਹੈ ਜੀ। ਜਿਹੜਾ ਦੁਪੱਟੇ ਦਾ ਕੱਪੜਾ ਗਾ, ਉਹ ਹੈ ਜੀ ਚਨੂਨ।
ਤੁਸੀਂ ਵੀ ਇਹ ਸੂਟ ਤਿਆਰ ਕਰਾ ਸਕਦੇ ਹੋ ਜੀ। ਤੁਸੀਂ ਕਿਸੇ ਵੀ ਕੱਪੜੇ ਤੇ ਵੀ ਲਾ ਲਓ, ਜਿਵੇਂ ਸੂਟ ਦਾ ਕੱਪੜਾ ਕੋਈ ਵੀ ਹੋਵੇ ਤੇ ਦੁਪੱਟੇ ਦਾ ਜਾਂ ਕਲਰ ਕੋਈ ਵੀ ਹੋਵੇ, ਉਹ ਤੁਹਾਡੀ ਆਪਣੀ ਪਸੰਦ ਦਾ ਅਸੀਂ ਤਿਆਰ ਕਰਕੇ ਤੁਹਾਨੂੰ ਦੇਵਾਂਗੇ। ਕੰਮ ਦੀ ਸਾਡੀ ਪੂਰੀ ਤਸੱਲੀ ਹੈ ਜੀ, ਕੰਮ ਪੂਰਾ ਵਧੀਆ ਹੋਊਗਾ, ਤੁਹਾਨੂੰ ਫਿਨਿਸ਼ਿੰਗ ਨਾਲ ਕੰਮ ਮਿਲੂਗਾ। ਜੇ ਤੁਸੀਂ ਵੀ ਸ਼ੌਕੀਨ ਹੋ ਇੰਨੇ ਵੀ ਵਧੀਆ ਵਧੀਆ ਸੂਟ ਪਾਉਣ ਦੇ, ਤਾਂ ਸਾਨੂੰ ਜ਼ਰੂਰ ਆਰਡਰ ਕਰਿਓ ਜੀ। ਇਹ ਫੁਲਕਾਰੀ ਤੇ ਵੀ ਸਾਡੇ ਵਰਕ ਹੋ ਰਿਹਾ। ਦੇਖੋ, ਅਸੀਂ ਖੁਦ ਤਿਆਰ ਕਰਦੇ ਹਾਂ ਜੀ, ਇਹ ਕਿਸੇ ਹੋਰ ਤੋਂ ਨਹੀਂ ਕਰਵਾਉਂਦੇ। ਫੁਲਕਾਰੀ ਦੇ ਵਿੱਚ ਵੀ ਸੇਮ ਜਿਹੜਾ ਸ਼ਰਟ ਦੇ ਪੱਲੇ ਤੇ ਵਰਕ ਹੋਇਆ ਸੀ ਉਹ ਹੋਣਾ, ਤੇ ਵਿੱਚ ਜਿਵੇਂ ਸ਼ਰਟ ਦੇ ਵਿੱਚ ਬੂਟੀਆਂ ਪਾਈਆਂ ਹੋਈਆਂ ਸੀ, ਉਹ ਵਾਲੀਆਂ ਬੂਟੀਆਂ ਪੈਣੀਆਂ ਨੇ ਜੀ। ਤੇ ਇੱਕ ਲਾਈਨ ਜਿਹੜੀ ਉੱਪਰ ਵਾਲੀ ਹੈਗੀ, ਉਹ ਪੈਣੀ ਆ ਸਾਰੀ ਇਹਦੇ ਵੀ ਲੜਾ ਵੀ ਕੰਨੀਆਂ ਤੇ। ਇਹਦੇ ਵੀ ਤੁਸੀਂ ਦੇਖ ਸਕਦੇ ਹੋ ਜੀ, ਬਾਕਸ ਭਰੇ ਹੋਏ ਨੇ ਜਿਹੜੇ ਤਿਆਰ ਪੂਰਾ ਰੈਡੀ ਹੋਇਆ ਹੋਇਆ ਸਾਰਾ ਵਧੀਆ। ਜਿਹੜਾ ਸਾਰਿਆਂ 'ਚ ਉੱਪਰ ਵਾਲੀ ਲਾਈਨ ਹੈ ਉਹ ਦੇਖ ਸਕਦੇ ਹੋ, ਨੀਚੇ ਵਾਲੀ, ਸੈਂਟਰ ਵਾਲੀ, ਸਾਰਾ ਕੰਮ ਫਿਨਿਸ਼ਿੰਗ ਨਾਲ ਹੋਇਆ ਹੋਇਆ ਜੀ। ਇਹਦੇ ਵਿੱਚ ਆਪਾਂ ਚਾਰ ਕਲਰ ਲਾਏ ਹੋਏ ਨੇ, ਤੁਸੀਂ ਜਿੰਨੇ ਮਰਜ਼ੀ ਕਲਰ ਲਵਾ ਸਕਦੇ ਹੋ। ਡਿਜ਼ਾਈਨ ਵੀ ਤੁਸੀਂ ਸਾਨੂੰ ਭੇਜ ਸਕਦੇ ਹੋ ਜੀ। ਜੇਕਰ ਤੁਸੀਂ ਆਪਣੀ ਪਸੰਦ ਦਾ ਹੋਰ ਕਰਵਾਉਣਾ ਤਾਂ ਤੁਸੀਂ ਉਹ ਸਾਨੂੰ ਭੇਜ ਦਿਓ, ਅਸੀਂ ਉਹੀ ਡਿਜ਼ਾਈਨ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਤੇ ਅਸੀਂ ਤੁਹਾਨੂੰ ਘੱਟ ਤੋਂ ਘੱਟ ਰੇਟ ਦੇ ਵਿੱਚ ਜਿਹੜੀ ਇਹ ਚੀਜ਼ ਬਣਾ ਕੇ ਦੇਣ ਦੀ ਕੋਸ਼ਿਸ਼ ਕਰਾਂਗੇ ਜੀ। ਇਹ ਤੁਸੀਂ ਘੱਗਰੇ ਤੇ ਵੀ ਵਰਕ ਕਰਾ ਸਕਦੇ ਹੋ, ਪਲਾਜ਼ੋ ਤੇ ਵੀ ਕਰਾ ਸਕਦੇ ਹੋ ਜੀ। ਜਿਹੜੀਆਂ ਇਹ ਕਮੀਜ਼ ਦੇ ਵਿੱਚ ਬੂਟੀਆਂ ਨੇ ਜੀ, ਇਹੀ ਆਪਣੇ ਦੁਪੱਟੇ 'ਚ ਪੈ ਜਾਣਗੀਆਂ। ਬਾਗ ਦਾ ਵੀ ਤੁਸੀਂ ਕੋਈ ਵੀ ਕਲਰ ਤਿਆਰ ਕਰਵਾ ਸਕਦੇ ਹੋ ਜੀ, ਕੋਈ ਵੀ ਡਿਜ਼ਾਈਨ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਸੀਂ ਵਰਕ ਵੀ ਕਰਵਾ ਸਕਦੇ ਹੋ ਜੀ, ਤੁਸੀਂ ਸਟਿਚ ਵੀ ਕਰਵਾ ਸਕਦੇ ਹੋ, ਜੋ ਵੀ ਤੁਸੀਂ ਕਰਵਾਉਣਾ ਸਾਨੂੰ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।